ਬਾਬਾ ਜੀ, ਅੱਜ ਕਿਸ ਤਰ੍ਹਾਂ ਗੁਰਪੁਰਬ ਦਾ ਜਿਹੜਾ ਮਨਾਇਆ ਜਾ ਰਿਹਾ ਪਵਿੱਤਰ ਤਿਉਹਾਰ?
ਦੇਖੋ ਜੀ, ਅੱਜ ਦੇ ਗੁਰਪੁਰਬ ਦਾ ਜਿਵੇਂ ਗੁਰਬਾਣੀ ਦੀ ਪੰਕਤੀ ਹੈ, ਜਿਹਵਾ ਏਕ ਕਵਣ ਗੁਣ ਕਹੀਐ ਬੇਸ਼ੁਮਾਰ ਬੇਅੰਤ ਸੁਆਮੀ ਤੇਰੋ ਅੰਤ ਨ ਕਿਨਹੀ ਲਈਐ। ਗੁਰੂ ਨਾਨਕ ਦੇਵ ਜੀ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਹੈ। ਉਹਨਾਂ ਨੇ ਕਿਰਪਾ ਕੀਤੀ ਕਲਯੁਗ ਦੇ ਜੀਵਾਂ ਦਾ ਉਧਾਰ ਕਰਨ ਵਾਸਤੇ ਸਾਰੇ ਧਰਮਾਂ ਨੂੰ ਇੱਕੋ ਬਰਾਬਰ ਮੰਨਿਆ। ਸਭੇ ਸਾਂਝੀਵਾਲ ਸਦਾਇ ਕੋ ਨ ਦਿਸੈ ਮਹਾਰਾਜ ਉਪਦੇਸ਼ ਚਹੁ ਵਰਨਾ ਕੋ ਸਾਂਝਾ। ਗੁਰੂ ਨਾਨਕ ਦੇਵ ਜੀ ਪਾਤਸ਼ਾਹ ਜੀ ਨੇ ਹਰੇਕ ਮਨੁੱਖਤਾ ਦੀ ਭਲਾਈ ਵਾਸਤੇ ਕੰਮ ਕੀਤਾ ਹੈ। ਗੁਰਬਾਣੀ ਵੀ ਜਿਹੜੀ ਉਹਨਾਂ ਨੇ ਉਚਾਰਨ ਕੀਤੀ ਹੈ, ਇਸ ਜੀਵ ਨੂੰ ਭਵ ਸਾਗਰ ਤੋਂ ਪਾਰ ਕਰਨ ਵਾਸਤੇ ਨਿਰੰਕਾਰ ਪਰਮੇਸ਼ਰ ਦੀ ਗੁਰਬਾਣੀ ਉਚਾਰਨ। ਜੋ ਅੱਜ ਉਹਨਾਂ ਦਾ ਪ੍ਰਕਾਸ਼ ਦਿਹਾੜਾ ਹੈ, ਆਪਾਂ ਹਰ ਸਾਲ ਜਿੰਨੀਆਂ ਵੀ ਆਪਣਾ ਜਿਵੇਂ ਕੋਟਕਪੂਰੇ ਦੀ ਸ਼ਹਿਰ ਦੀਆਂ ਸੰਗਤਾਂ ਦੀ ਗੱਲ ਕਰ ਲਵਾਂ, ਇਹ ਭਾਵੇਂ ਕਿਸੇ ਵੀ ਕੋਈ ਧਰਮ ਨੂੰ ਮੰਨਦਾ ਹੈ, ਧਰਮ ਇੱਕ ਹੈ, ਪਰਮਾਤਮਾ ਦਾ ਨਾਮ ਇੱਕ ਹੈ, ਭਾਵੇਂ ਉਹਨੂੰ ਕਿਸੇ ਅੱਲਾ ਕਰਕੇ ਸਮਝ ਲਓ, ਸਿਮਰਨ ਲਓ, ਕਿਵੇਂ ਮਰਜ਼ੀ, ਪਰ ਅੱਜ ਸਾਰੇ ਗੁਰੂ ਨਾਨਕ ਦੇਵ ਦੇ ਚਰਨਾਂ ਵਿੱਚ ਸਾਰੇ ਸੀਸ ਝੁਕਾ ਰਹੇ।
ਥੋੜ੍ਹਾ ਜਿਹਾ ਗੁਰਦੁਆਰੇ ਬਾਰੇ ਦੱਸ ਦਿਓ ਵੀ ਇਹ ਇਤਿਹਾਸਕ ਗੁਰਦੁਆਰਾ ਕਿ।
ਗੁਰਦੁਆਰਾ ਪਾਤਸ਼ਾਹੀ ਦਸਵੇਂ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਹੈ, ਜਿੱਥੇ ਕਿ ਕਲਗੀਧਰ ਪਾਤਸ਼ਾਹ ਨੇ ਜਦੋਂ ਅਨੰਦਪੁਰੀ ਦੇ ਜੰਗ ਯੁੱਧ ਪ੍ਰਾਰੰਭ ਹੋਈ ਸੀ ਤੇ ਮੁਕਤਸਰ ਆਪਣਾ ਚਮਕੌਰ ਸਾਹਿਬ ਦੀ ਜੰਗ ਤੋਂ ਬਾਅਦ ਸੱਚੇ ਪਾਤਸ਼ਾਹ ਜੀ ਇੱਧਰ ਰਾਏਕੋਟ ਹੁੰਦੇ ਹੋਏ ਤੇ ਜ਼ਫਰਨਾਮਾ ਭਾਈ ਦਿਆਲ ਕਾ ਪੁਰਾ ਤੇ ਹੋਰ ਦੀਨਾ ਕਾਂਗੜ ਹੁੰਦੇ ਸਤਿਗੁਰੂ ਜੀ ਨੇ ਇੱਥੇ ਆਪਣੇ ਮੁਬਾਰਕ ਚਰਨ ਪਾਏ ਸੀ। ਜਦੋਂ ਸਤਿਗੁਰੂ ਨੇ ਜਿੱਥੇ ਅੱਜ ਮੰਜੀ ਸਾਹਿਬ ਹੈ, ਇਹ ਇੱਕ ਢਾਬ ਇੱਕ ਬਾਹਰਲਾ ਪਿੰਡ ਤੋਂ ਬਾਹਰ ਸੀ, ਜਿਹਨੂੰ ਆਪਾਂ ਉਦੋਂ ਬਾਗ ਵੀ ਹੋਵੇਗਾ, ਬੂਟੇ ਵੀ ਹੋਣਗੇ, ਦਰਖਤ ਵੀ ਹੋਣਗੇ, ਸਮੇਂ ਦੇ ਮੁਤਾਬਕ।
ਜੰਗਲ।
ਜੰਗਲ ਦੀ ਇੱਕੋ ਹੀ ਗੱਲ ਆ ਗਈ ਬਾਗ ਬੂਟਿਆਂ ਦੇ ਵਿੱਚ। ਤੇ ਸਤਿਗੁਰੂ ਜੀ ਨੇ ਇੱਥੇ ਆਪਣਾ ਉਤਾਰਾ ਕੀਤਾ ਸੀ। ਜਿਹੜਾ ਇਸ ਇਲਾਕੇ ਦਾ ਨਵਾਬ ਉਹ ਬੂਰਾ ਚੌਧਰੀ ਨੂੰ ਕਹਿੰਦੇ ਸੀ, ਉਹ ਸਤਿਗੁਰ ਦਾ ਅੰਦਰੋਂ ਪਾਸ਼ਕ ਵੀ ਸੀ। ਕਈ ਵਾਰ ਅਸੀਂ ਪਾਸ਼ਕ ਦੋ ਤਰ੍ਹਾਂ ਦੇ ਬਣਦੇ, ਇੱਕ ਤਾਂ ਮਤਲਬ ਦੇ ਬਣਦੇ ਹਾਂ, ਇੱਕ ਜਾਣ ਦੇਣ ਦੇ ਪਾਸ਼ਕ ਬਣਦੇ ਹਾਂ। ਜਿਹੜਾ ਮਤਲਬੀ ਪਾਸ਼ਕ ਹੁੰਦਾ ਹੈ, ਉਹ ਮੌਕਾ ਵਾਚਦਾ ਹੈ। ਬਾਣੀ ਦੀ ਪੰਕਤੀ ਹੈ, ਬਿਪਤ ਪਰੈ ਸਭ ਹੀ ਸੰਗ ਛਾੜਤ, ਕੋਊ ਨਾ ਆਵਤ ਨੇਰੈ। ਜਦੋਂ ਕਲਗੀਧਰ ਪਾਤਸ਼ਾਹ ਨੇ ਆਪਣੇ ਮੁਬਾਰਕ ਚਰਨ ਪਾਏ ਤੇ ਪੂਰਾ ਦਰਸ਼ਨ ਕਰਨ ਗਿਆ ਤੇ ਸਤਿਗੁਰ ਨੇ ਕਿਹਾ ਵੀ ਬੂਰਿਆ, ਸਾਨੂੰ ਕਿਲ੍ਹਾ ਦੇ ਆਪਣਾ, ਤੇਰੇ ਕਿਲ੍ਹੇ ਵਿੱਚ ਅਸੀਂ ਉਤਾਰਾ ਕਰਨਾ ਹੈ ਤੇ ਜਿਹੜੇ ਮੁਗਲਿਆ ਹਕੂਮਤ ਦੀਆਂ ਫੌਜਾਂ ਸਾਡੇ ਨਾਲ ਮਗਰ ਪਿੱਛਾ ਕਰਦੀਆਂ ਆ ਰਹੀਆਂ ਨੇ। ਪੰਥ ਪ੍ਰਕਾਸ਼ ਦੇ ਵਿੱਚ ਭਾਈ ਰਤਨ ਸਿੰਘ ਭੰਗੂ ਦਾ ਲਿਖਿਆ, ਹੋਰ ਗ੍ਰੰਥਾਂ ਦੇ ਵਿੱਚ, ਜੋ ਅਨੰਦਪੁਰ ਤੋਂ ਅਸੀਂ ਕਮਰ ਕੱਸਾ ਕੀਤਾ, ਇਹਾਂ ਖੁਲ੍ਹਈਐ। ਹੁਣ ਕਈ ਤਾਂ ਸਾਡੇ ਵਿਦਵਾਨ ਦੂਜੇ ਪਾਸੇ ਉਹਨਾਂ ਨੇ ਲੱਕ ਨਾਲ ਮਹਾਰਾਜ ਨੇ ਕਮਰ ਕੱਸਾ ਬੰਨ੍ਹਿਆ ਸੀ, ਇੱਥੇ ਖੋਲ੍ਹਣਾ ਚਾਹੁੰਦੇ ਨਹੀਂ, ਇਹ ਨਹੀਂ ਹੈਗਾ। ਮਹਾਰਾਜ ਤਾਂ ਰੋਜ਼ਾਨਾ ਅੰਮ੍ਰਿਤ ਵੇਲੇ ਇਸ਼ਨਾਨ ਪਾਣ ਕਰਦੇ ਸੀ, ਬਸਤਰ ਬਦਲਦੇ ਸੀ। ਇਹ ਕਮਰ ਕੱਸਾ ਉਹ ਸੀ ਧਰਮ ਯੁੱਧ ਮੋਰਚੇ ਦਾ।
ਜੋ ਮੁਗਲ ਹਕੂਮਤ ਦੇ ਨਾਲ ਕਮਰ ਕੱਸਾ ਕੀਤਾ ਸੀ ਧਰਮ ਯੁੱਧ ਮੋਰਚੇ ਦਾ, ਨਾ ਕਿ ਕਿਸੇ ਇੱਕ ਇਨਸਾਨੀਅਤ ਦੇ ਖਿਲਾਫ ਸੀ, ਨਾ ਕਿਸੇ ਧਰਮ ਦੇ ਖਿਲਾਫ ਸੀ, ਜ਼ੁਲਮ ਦੇ ਖਿਲਾਫ ਸੀ। ਉਹ ਵੀ ਸਤਿਗੁਰੂ ਦਾ ਜਾਣੀ ਜਾਣ ਸੀ। ਇੱਥੇ ਹੀ ਕਹਿੰਦੇ ਅਸੀਂ ਯੁੱਧ ਕਰਾਂਗੇ, ਪਰ ਸਾਨੂੰ ਕਿਲ੍ਹਾ ਦੇ ਦੇ, ਕਿਲ੍ਹੇ ਵਿੱਚ ਉਤਰਾਂਗੇ। ਤੇ ਫਿਰ ਕਪੂਰੇ ਦੀ ਜਦੋਂ ਕਹਿੰਦੇ ਖੋਟੀ ਰਾਤ ਸੀ, ਖੋਟੀ ਮੱਤ ਹੋ ਗਈ, ਉਹਨੇ ਜਵਾਬ ਦੇ ਦਿੱਤਾ, ਮਹਾਰਾਜ ਤੁਸੀਂ ਤਾਂ ਆਪਣਾ ਆਪ ਸਾਰਾ ਕੁਝ ਬਰਬਾਦ ਕਰਕੇ ਆ ਗਏ ਹੋ, ਚੰਗੇ ਤੁਸੀਂ ਮੇਰੇ ਸੱਜਣ ਮਿੱਤਰ ਹੋ, ਮੈਨੂੰ ਵੀ ਮਰਵਾਉਣਾ ਚਾਹੁੰਦੇ ਹੋ, ਮੈਨੂੰ ਫਾਹੇ ਟੰਗ ਦੇਣਗੇ। ਉਹ ਸਾਰਾ ਇਤਿਹਾਸ ਹੈ ਜਿਹੜਾ ਅਸੀਂ ਲਿਖ ਕੇ ਬਾਹਰ ਲਾਇਆ। ਹੁਣ ਇੱਥੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਦਾ ਸਿੰਘ ਸਾਹਿਬਾਨ ਜਥੇ ਦਾ ਬਾਬਾ ਚੇਤ ਸਿੰਘ ਵੇਲੇ ਤੋਂ ਹੀ ਇੱਥੋਂ ਦਾ ਪ੍ਰਬੰਧ ਤੁਰਿਆ, ਇਹ ਇੱਥੇ ਪੁਜਾਰੀ ਸੀ। ਉਸ ਤੋਂ ਬਾਅਦ ਬਾਬਾ ਸੰਤਾ ਸਿੰਘ ਜੀ, ਉਹਨਾਂ ਨੇ ਸੇਵਾ ਸੰਭਾਲੀ। ਬਾਬਾ ਸੰਤਾ ਸਿੰਘ ਵੀ ਇੱਥੇ 12 ਸਾਲ ਮੁੱਖ ਪ੍ਰਬੰਧਕ ਰਹੇ। ਫਿਰ ਉਸ ਸਮੇਂ ਉਹਨਾਂ ਨੂੰ ਜਥੇਦਾਰੀ ਦੀ ਇੱਥੋਂ ਹੀ ਬੁੱਢੇ ਦਲ ਦੀ ਪ੍ਰਾਪਤ ਹੋਈ ਸੀ।
ਠੀਕ ਹੈ, ਧੰਨਵਾਦ।